ਹਾਂਜੀ, ਜੇ ਅਸੀਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਚੌਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਚੌਂਤੀ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਇਹ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸਤਾਰਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਸੋਲਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਜਿਹੜੀਆਂ ਅੱਜ ਕੱਲ੍ਹ ਪ੍ਰੀਵੇਲ ਕਰ ਰਹੀਆਂ ਨੇ, ਬਟ ਕਿਉਂਕਿ ਹੁਣ ਇੱਕ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਅਸੀਂ ਪਿੱਛੇ ਆਬਜ਼ਰਵ ਕਰ ਰਹੇ ਹਾਂ, ਸੋ ਆਉਣ ਵਾਲੇ ਦੋ ਤਿੰਨ ਦਿਨ ਉਹਦੇ ਕਰਕੇ ਸਾਰੇ Punjab ਵਿੱਚ ਕਾਫੀ ਥਾਵਾਂ 'ਤੇ ਜਿਹੜੀ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ, ਥੰਡਰੀ ਡਿਵੈਲਪਮੈਂਟ ਔਰ ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਵੀ ਚੱਲ ਸਕਦੀਆਂ ਨੇ।
ਲੱਗਦਾ ਕਿ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲੂਗੀ, ਤਾਪਮਾਨ 'ਚ ਵੀ ਕਮੀ ਥੋੜ੍ਹੀ ਜਿਹੀ ਆ ਸਕਦੀ ਹੈ?
ਜੀ, ਜਦੋਂ ਵੀ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੁੰਦੀ ਹੈ ਤਾਂ ਉਹਦੇ ਨਾਲ ਡੇ ਟਾਈਮ ਜਿਹੜਾ ਟੈਂਪਰੇਚਰ ਉਹਦੇ 'ਚ ਜ਼ਰੂਰ ਗਿਰਾਵਟ ਆਉਂਦੀ ਹੈ, ਜਦੋਂ ਕਿ ਨਾਈਟ ਟਾਈਮ ਥੋੜ੍ਹਾ ਟੈਂਪਰੇਚਰ ਵੱਧ ਜਾਂਦਾ ਹੈਗਾ। ਸੋ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਇਹ ਦੋ ਦਿਨ ਗਿਰਾਵਟ ਜਿਹੜੀ ਉਹ ਅਸੀਂ ਓਬਜ਼ਰਵ ਕਰ ਸਕਦੇ ਹਾਂ।
ਜੀ, ਤੇ ਮੈਮ, ਜਿੱਦਾਂ ਅ, ਕਣਕਾਂ ਦੀ ਵਾਢੀ ਦਾ ਸੀਜ਼ਨ ਵੀ ਹੁਣ ਚੱਲ ਰਿਹਾ, ਸੋ ਲੋਕੀ ਬਹੁਤ ਅ, ਵਿਸਾਖੀ ਦੇ ਦਿਨਾਂ 'ਚ ਕਣਕ ਦੀ ਵਾਢੀ ਕਰਦੇ ਮੰਡੀਆਂ ਜਾਂਦੇ ਆ। ਸੋ ਆਹ ਦੋ ਤਿੰਨ ਦਿਨ ਬਾਰਿਸ਼ ਹੋ ਗਈ ਤਾਂ ਅ, ਫਸਲ ਨੂੰ ਵੀ ਨੁਕਸਾਨ ਹੋ ਸਕਦਾ ਬਾਰਿਸ਼ ਦਾ?
ਜੀ, ਕਿਉਂਕਿ ਹੁਣ ਜਿਹੜੇ ਕਣਕ ਦੀ ਕਰੋਪ ਆ ਉਹ ਪੱਕ ਚੁੱਕੀ ਹੈ ਅਤੇ ਹਾਰਵੈਸਟਿੰਗ ਉਹਦੀ ਸਟਾਰਟ ਹੋ ਚੁੱਕੀ ਹੈ। ਸੋ ਅਸੀਂ ਹੁਣ ਫਾਰਮਰਸ ਨੂੰ ਇਹੀ ਸਲਾਹ ਦੇ ਰਹੇ ਹਾਂ ਕਿ ਕਿਉਂਕਿ ਦੋ ਤਿੰਨ ਦਿਨ ਜਿਹੜੇ ਬਾਰਿਸ਼ ਔਰ ਤੇਜ਼ ਹਵਾਵਾਂ, ਲਾਈਟਨਿੰਗ, ਥੰਡਰਿੰਗ ਹੋ ਸਕਦੀ ਹੈ, ਸੋ ਇਹ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਇਹਨਾਂ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਨੂੰ ਹਾਰਵੈਸਟਿੰਗ ਜਿਹੜੀ ਪਲਾਨ ਕਰਨੀ ਚਾਹੀਦੀ ਹੈ। ਫਿਲਹਾਲ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਅਗਲੇ ਦੋ ਤਿੰਨ ਦਿਨ ਕੰਡੀਸ਼ਨਸ ਹਲੇ ਨਹੀਂ ਸਹੀ ਹੈਗੀਆਂ, ਔਰ ਜੇ ਉਹਨਾਂ ਨੇ ਆਲਰੇਡੀ ਹਾਰਵੈਸਟਿੰਗ ਕਰ ਕਰ ਲਈ ਹੈਗੀ ਹੈ ਤਾਂ ਉਹਨਾਂ ਨੂੰ ਪ੍ਰੋਡਿਊਸ ਦੀ ਅੱਜ ਜ਼ਰੂਰ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਹਦਾ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਕੱਲ੍ਹ ਔਰ ਪਰਸੋਂ ਸਪੈਸ਼ਲੀ ਤੇਰ੍ਹਾਂ ਔਰ ਚੌਦਾਂ ਤਰੀਕ ਨੂੰ ਜਿਹੜੀਆਂ ਕੰਡੀਸ਼ਨਸ ਜ਼ਿਆਦਾ ਇਹਨਾਂ ਦੇ ਵਿੱਚ ਤੇਜ਼ ਹਵਾਵਾਂ ਜਾਂ ਬਾਰਿਸ਼ ਹੋ ਸਕਦੀ ਹੈ, ਔਰ ਇਹਦੇ ਕਰਕੇ ਜਿਹੜਾ I am D ਵੱਲੋਂ ਤੇਰ੍ਹਾਂ ਤਰੀਕ ਨੂੰ ਔਰੇਂਜ ਔਰ ਚੌਦਾਂ ਤਰੀਕ ਨੂੰ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਸੋ ਇਹਨਾਂ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਮੈਮ, ਇਹ ਪੂਰੇ Punjab ਦੇ ਵਿੱਚ ਹੈ ਜਾਂ ਕੁਝ ਕੁਝ ਇਲਾਕੇ ਆ ਜਿੱਦਾਂ ਅ, ਜਿਹੜੇ ਨੀਮ ਪਹਾੜੀ ਇਲਾਕੇ ਆ?
ਹਾਂ ਜੀ, ਇਹ ਬੜਾ ਸਿਸਟਮ ਐਕਸਪੈਕਟਡ ਹੈ ਕਿ ਆਲਮੋਸਟ ਸਾਰਾ Punjab ਹੀ ਇਹ ਕਵਰ ਕਰ ਸਕਦਾ। ਆਲਮੋਸਟ ਸਾਰੇ ਡਿਸਟ੍ਰਿਕਟਸ ਵਿੱਚ ਹੀ ਜਿਹੜੀ ਇਸ ਤਰ੍ਹਾਂ ਦੀਆਂ weather conditions, light to moderate ਬਾਰਿਸ਼ ਔਰ ਤੇਜ਼ ਹਵਾਵਾਂ, ਲਾਈਟਨਿੰਗ, ਥੰਡਰਿੰਗ ਉਹ ਹੋ ਸਕਦੀ ਹੈ।
ਹੂੰ। ਜੀ ਮੈਮ, ਉਸ ਤੋਂ ਬਾਅਦ ਫਿਰ ਗਰਮੀ ਲੱਗਦਾ ਦੁਬਾਰਾ ਫਿਰ ਉਸੇ ਤਰ੍ਹਾਂ ਵਧੇਗੀ, ਉਸੇ ਤਰ੍ਹਾਂ ਟੈਂਪਰੇਚਰ ਰਾਈਜ਼ ਹੋਣਗੇ?
ਬਿਲਕੁਲ ਜੀ, ਕਿਉਂਕਿ ਫਿਲਹਾਲ ਤਾਂ ਡਬਲਿਊ ਡੀ ਸਿਸਟਮ ਦਾ ਇਫੈਕਟ ਦੋ ਤਿੰਨ ਦਿਨ ਪ੍ਰੀਵੇਲ ਕਰਨ ਵਾਲਾ, ਸੋ ਉਹਦੇ ਵਿੱਚ ਡੇ ਟਾਈਮ ਟੈਂਪਰੇਚਰ ਦੇ ਵਿੱਚ ਕੁਛ ਗਿਰਾਵਟ ਹੋ ਸਕਦੀ ਹੈ, ਬਟ ਉਹਦੇ ਤੋਂ ਬਾਅਦ ਜਦੋਂ ਕੰਡੀਸ਼ਨਸ ਕਲੀਅਰ ਹੋ ਜਾਂਦੀਆਂ ਨੇ ਫਿਰ ਜਿਹੜਾ ਟੈਂਪਰੇਚਰ ਗ੍ਰੈਜੂਅਲੀ ਰਾਈਜ਼ ਕਰ ਸਕਦਾ।